ਲੈ ਕੇ ਪਹੁੰਚਾਂਗੇ ਤੇ ਅੱਜ ਅਸੀਂ ਪਿੰਡੋਂ ਕੱਢੀ ਜਾ ਕੇ ਆਪਦੇ ਜਿਹੜੇ ਨਿੱਕੇ ਜਿਮੀਦਾਰ ਨੇ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ ਠੀਕ ਹੈ ਘਰੋਂ ਘਰੀ ਜਾ ਕੇ ਅਸੀਂ ਸੇਵਾ ਕਰਦੇ ਕਿਸੇ ਬਾਬਾ ਕੋਲ ਤੁਸ ਮੰਨ ਜਾ ਰਿਹਾ ਬਿੱਲ ਤੁਸਰਾ ਵੈਰੀਫਾਈ ਕੀਤਾ ਜਾ ਰਿਹਾ ਕਿਸ ਬਿੱਲ ਨਾ ਕੇ ਗਲੋਬਲ ਪਾਲਿਕਾ ਨੇ ਗਲੋਬਲ ਪਾਜੀ ਨੇ ਅਸੀਂ ਮਿਲ ਬਾਈ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈ ਜੀ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਨੇ ਆ ਉਸ ਤੋਂ ਬਾਅਦ ਬਾਬਾ ਜੀ ਪੂਰੀ ਵਾਲੇ ਸੰਤਾਂ ਨੂੰ ਆ ਆਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਕੀ ਆਪਣੀ ਗਲੋਬਲ ਸਿੱਖ ਤੇ ਉਸ ਤੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਨੂੰ ਦੇ ਕੇ ਜੰਨੇ ਆ 10 ਟਰੈਕਟਰ ਹੈ ਪੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇਗੇ ਵੱਲੋਂ ਜਿੱਥੇ ਜਿੱਥੇ ਲੋਡ ਆ ਪਹਿਲਾਂ ਤਾਂ ਕੱਲੇ ਮਾਝੇ 'ਚ ਲੋਡ ਸੀ ਹੁਣ ਫਾਜ਼ਲ ਕੇ ਉਧਰ ਵੀ ਲੋਡ ਪੈ ਗਈ ਆ ਉਧਰ ਵੀ ਬੰਗ ਟੁੱਟ ਗਿਆ ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਹਨ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਤੇ ਅਸੀਂ ਉਸ ਹਿਸਾਬ ਨਾਲ ਆਪਦਾ ਚਲਕਿਸਟ ਨੈਕਸਟ ਸਟੈਪ ਕੀ ਹੋ ਰਿਹਾ ਹੈ ਨੈਕਸਟ ਸਟੈਪ ਆਈ ਹੈ ਜੀ ਅੱਜ ਅਸੀਂ ਸੇਵਾ ਕਰਕੇ ਜਾਵਾਂਗੇ ਫਿਰ ਹੌਣੇ ਉਹ ਤਾਂ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਸੋ ਸਾਡੇ ਨਾਲ ਅੱਜ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਆਂ ਆਪਦੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਐ ਸਲੂਟ ਕਰਦੇ ਆਂ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਤੇ ਸਾਂ ਇਹਦੇ ਵਿੱਚ ਮੱਕੜ ਸਾਹਿਬ ਹੀ ਪਹਿਲਾਂ ਕਹਿੰਦੇ ਸੀ ਵੀ ਇੱਕ ਕੋਈ ਬੰਦਾ ਸੇਵਾ ਕਰਨ ਆਇਆ ਉਹਨੂੰ ਗੈਂਗਸਟਰਾਂ ਨੇ ਡਰਾ ਕੇ ਵਾਪਸ ਭੇਜਤਾ ਠੀਕ ਆ ਤੇ ਅਸੀਂ ਵਾਪਸ ਭੱਜਣ ਵਾਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪ ਦੇ ਲੋਕਾਂ ਨਾਲ ਫਿਰ ਦੇ ਬਾਵਜੂਦ ਇਸ ਗਰਾਉਂਡ ਲੈਵਲ ਤੇ ਆ ਕੇ ਸੇਵਾ ਕਰਨਾ ਕਿੰਨਾ ਕੌਫਾ ਭਾਈ ਅਸੀਂ ਪੰਜਾਬ ਦੇ ਬੱਚੇ ਐ ਅਸੀਂ ਆਪ ਭਾਈ ਹੱਕ ਦੀ ਕਮਾਈ ਆ ਮਿਹਨਤਾਂ ਦੀ ਰਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫਰ ਕਰਕੇ ਠੀਕ ਆ ਗਾਗ ਆ ਕੇ ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਐ ਐ ਕਿਵੇਂ ਕਿਸੇ ਨੂੰ ਹਨਾ ਐਨੇ ਤਾਂ ਭਾਜੀ ਅਸੀਂ ਵੀ ਜੱਟ ਦੀ ਵੀ ਦਾਣ ਆ ਅਸੀਂ ਕਿ ਕਿਸੇ ਤੋਂ ਮੈਂ ਦਬਣ ਵਾਲੇ ਨਹੀਂ ਹੈਗੇ ਠੀਕ ਆ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ 'ਚ ਬੜੇ ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀ ਤੇ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਆ ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ ਸਮਝ ਆ ਉਹ ਹਿਸਾਬ ਨਾਲ ਅਸੀਂ ਭਾਈ ਜੀ ਦੀ ਸੇਵਾ ਕਰ ਰਹੇ ਹਾਂ ਸੇਵਾ ਜਰਕਾਰਾਂ ਵੀ ਪਾਈਆਂ ਜਾ ਰਹੀਆਂ ਭਾਈ ਜੀ ਕੋਈ ਰੁਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਠੀਕ ਆ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਆ ਉਹ ਹਮੇਸ਼ਾ ਸਾਡੇ ਅੰਗ ਸੰਗ ਸਾਈ ਨੇ ਸਾਨੂੰ ਕਿਸੇ ਰਿਕਵਰਡ ਦਾ ਕੋਈ ਫਰਕ ਨਹੀਂ ਪੰਜਾਬ ਦੀ ਤਸਵੀਰ ਦੇਖ ਕੇ ਕੀ ਲੱਗ ਰਿਹਾ ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ ਪੰਜਾਬ ਨੂੰ ਜਿਵੇਂ ਅਸੀਂ ਮਤ ਕਰ ਰਹੇ ਪੰਜਾਬ ਨੂੰ ਸਾਡੀ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪਣਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਜ਼ਿਆਦੇ ਕਹਿ ਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਠੀਕ ਆ ਪੰਜਾਬ ਕਿਸੇ ਤੋਂ ਨਾ ਕਦੇ ਦਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਕਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਛੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਨੀ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ ਇਹ ਗੱਲਾਂ ਹੀ ਹੋਣੀਆਂ ਪੰਜਾਬ ਠੀਕ ਆ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ ਸਾਡੇ सीएम ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਂ ਨਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਕੜੀ ਸੀਟ ਤੇ ਬਾਇਆ ਸੋ ਜਿਹੜੇ ਛੋਟੇ ਜ਼ਿਮੀਦਾਰ ਆ ਉਹਨਾਂ ਦਾ ਕਰਜ਼ਾ ਮੈਂ ਸਿੰਘਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ ਵੀ ਉਹ ਮਾਫ਼ ਕੀਤਾ ਜੀ 10 ਟਰੈਕਟਰ ਦਸ ਮੰਡਰੇ ਇਸ ਤਰ੍ਹਾਂ ਹੋਰ ਵੀ ਕਿਤੇ ਜੀ ਟਰੈਕਟਰ ਕਿੰਨੇ ਮਾਈਕ ਆਪਣੇ ਆ ਰਹੇ ਨੇ 10 ਟਰੈਕਟਰ ਅੱਜ 10 ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ 10-10 ਦਿਨਾਂ ਬਾਅਦ ਆਉਂਦੇ ਰਹਿਵਾਂਗੇ ਧੰਨਵਾਦ